ਦੀ ਤਰ੍ਹਾਂ ਅੱਜ ਵੀ ਆਪਣੇ ਪਿੰਡ ਕੋਟਲੇ ਬਾਮੇ ਅਤੇ ਪਿੰਡ ਅਲੀਵਾਲ ਦੇ ਵਿੱਚ ਮੈਂ ਸਾਰੇ ਹੀ ਜਿੰਨੇ ਵੀ ਮੇਰੇ ਆਪਣੇ ਪਰਿਵਾਰ ਨੇ, ਆਪਣੀਆਂ ਮੇਰੀਆਂ ਮਾਤਾਵਾਂ ਨੇ, ਮੇਰੀਆਂ ਭੈਣਾਂ ਨੇ ਔਰ ਮੇਰੇ ਪਰਿਵਾਰ ਦੇ ਜੀਅ ਨੇ, ਜਿਨ੍ਹਾਂ ਦੇ ਨਾਲ ਮੈਂ ਅੱਜ ਵੀ ਲੋਹੜੀ ਦੀ ਖੁਸ਼ੀ ਸਾਂਝੀ ਕਰ ਰਿਹਾ।
ਬਹੁਤ ਵਧੀਆ ਲੱਗਾ ਜੋ ਸਾਨੂੰ ਬੁਲਾ ਕੇ ਸਾਨੂੰ ਇੰਨਾ ਮਾਣ ਬਖਸ਼ਿਆ ਅਤੇ ਪਹਿਲੇ ਜਿਹੜੀ ਸਰਕਾਰ ਜਾਂ ਕੋਈ ਵੀ ਇਸ ਤਰ੍ਹਾਂ ਸਾਡੇ ਨਾਲ ਨਹੀਂ ਸੈਲੀਬ੍ਰੇਟ।
ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ। ਅੱਜ ਤੱਕ ਕਿਸੇ ਨੇ ਇੱਦਾਂ ਨਹੀਂ ਕੀਤਾ, ਪਹਿਲੀ ਵਾਰ ਇਹ ਹੋ ਰਿਹਾ ਹੈ।
ਬਹੁਤ ਚੰਗੇ ਨੇ, ਸਾਡੇ ਪਿੰਡ ਵਿੱਚ ਬਹੁਤ ਮਦਦ ਕਰਦੇ ਨੇ ਗਰੀਬਾਂ ਦੀ, ਬਹੁਤ ਸੁਣਦੇ ਨੇ। ਹਾਂਜੀ, ਸੂਟ ਦਿੱਤੇ ਨੇ, ਲੋਹੜੀ ਦਿੱਤੀ ਆ, ਡੋਡੀਆਂ ਦਿੱਤੀਆਂ ਨੇ, ਬਹੁਤ ਸੋਹਣਾ ਚੰਗਾ ਲੱਗਾ ਨੇ ਸਾਨੂੰ।
ਲੀਡਰ ਅਜੇ ਤੱਕ ਅਸੀਂ ਵੇਖਿਆ ਨਹੀਂ। ਲੀਡਰ ਹੈ ਤੇ ਬੜੇ ਸੀ, ਪਰ ਲਾਰੇ ਲੱਪੇ ਲਾਉਂਦੇ ਸੀ ਤੇ ਕਿਸੇ ਨੇ ਝੋਲੀਆਂ ਨਹੀਂ ਭਰੀਆਂ। ਆਵੇ ਆਦਰ ਮਾਣ ਕੀਤਾ ਵਾ, ਲੋਹੜੀ ਦਾ ਤਿਉਹਾਰ ਮਨਾਇਆ ਤੇ ਸਾਡੀਆਂ ਨੇ ਝੋਲੀਆਂ ਭਰ ਦਿੱਤੀਆਂ, ਤੋਹਫੇ ਦਿੱਤੇ ਆ ਬਹੁਤ ਸੋਹਣੇ। ਇਹੋ ਜਿਹੇ ਪੁੱਤ ਘਰ ਘਰ ਜੰਮਦੇ ਆ, ਹਨਾ? ਇਹਦੇ ਵਰਗਾ ਨਹੀਂ ਜੰਮਿਆ ਕੋਈ ਅਜੇ।
ਭਾਜੀ ਪੰਨੂ ਵਰਗੇ ਘਰ ਘਰ ਜੰਮਣ, ਕਿਉਂਕਿ ਕਈ ਲੀਡਰ ਆਏ ਨੇ ਤੇ ਕਈ ਗਏ ਨਹੀਂਗੇ, ਪਰ ਇਹੋ ਜਿਹੇ ਭਾਜੀ ਪੰਨੂ ਵਰਗੇ ਲੀਡਰ ਵਰਗਾ ਕੋਈ ਨਹੀਂ ਵੇਖਿਆ।
ਪੰਨੂ ਵਰਗਾ ਕਿਸੇ ਨਹੀਂ ਜੰਮਿਆ, ਘਰ ਘਰ ਪੁੱਤ ਜੰਮਦੇ, ਘਰ ਘਰ ਪੁੱਤ ਜੰਮਦੇ।
ਪਹਿਲੋਂ ਜੀ ਲੋਹੜੀ ਅਤੇ ਮਾਘੀ ਦੇ ਪਵਿੱਤਰ ਤਿਉਹਾਰ ਦੀਆਂ, ਇਹ ਧੀਆਂ ਦੇ ਤਿਉਹਾਰ ਦੀਆਂ ਮੈਂ ਆਪਣੇ ਪਿੰਡ ਵਾਸੀਆਂ ਨੂੰ, ਹਲਕਾ ਵਾਸੀਆਂ ਨੂੰ, ਪੰਜਾਬ ਦੇ ਵੱਸਦੇ ਵਾਸੀਆਂ ਨੂੰ, ਦੇਸਾਂ ਪਰਦੇਸਾਂ ਵਿੱਚ ਸਾਰੇ ਹੀ ਪੰਜਾਬੀਆਂ ਨੂੰ ਮੈਂ ਆਪਣੇ ਵੱਲੋਂ ਲੋਹੜੀ ਦੇ ਪਵਿੱਤਰ ਤਿਉਹਾਰ ਦੀਆਂ ਅੱਜ ਬਹੁਤ ਬਹੁਤ ਵਧਾਈਆਂ ਦਿੰਦਾ ਅਤੇ ਪਰਮਾਤਮਾ ਅੱਗੇ ਮੈਂ ਕਿਰਪਾ ਸਾਰਿਆਂ 'ਤੇ ਕਿਰਪਾ ਕਰਨ ਦੀ ਅਰਦਾਸ ਕਰਦਾ, ਇੱਦਾਂ ਹੀ ਸਾਡਾ ਧੀਆਂ ਨੂੰ ਜਿਹੜਾ ਉੱਚ ਦਰਜਾ, ਧੀਆਂ ਨੂੰ ਮਾਣ ਸਤਿਕਾਰ ਪਿਆਰ ਮਿਲਦਾ ਰਹੇ। ਸਾਡੇ ਵੱਡੇ ਵਡੇਰਿਆਂ ਦੇ ਜੋ ਬਣਾਏ ਤਿਉਹਾਰ ਆ, ਉਹਨਾਂ ਦੇ ਪੂਰਨਿਆਂ 'ਤੇ ਅਸੀਂ ਚੱਲਦੇ ਰਹੀਏ। ਔਰ ਇੱਕ ਬਹਾਨਾ, ਵੇਖੋ ਇੱਕ ਬਹਾਨਾ ਹੁੰਦਾ ਜਿਹੜਾ ਅਸੀਂ ਗਰੀਬ ਪਰਿਵਾਰਾਂ ਦੇ ਨਾਲ ਆਪਣੇ ਸੁੱਖ ਖੁਸ਼ੀ ਦੇ ਪਲ ਸਾਂਝੇ ਕਰ ਸਕਦੇ ਨੇ। ਮੈਂ ਹਰ ਸਾਲ ਦੀ ਤਰ੍ਹਾਂ ਅੱਜ ਵੀ ਆਪਣੇ ਪਿੰਡ ਕੋਟਲੇ ਬਾਮੇ ਅਤੇ ਪਿੰਡ ਅਲੀਵਾਲ ਦੇ ਵਿੱਚ ਮੈਂ ਸਾਰੇ ਹੀ ਜਿੰਨੇ ਵੀ ਮੇਰੇ ਆਪਣੇ ਪਰਿਵਾਰ ਨੇ, ਆਪਣੀਆਂ ਮੇਰੀਆਂ ਮਾਤਾਵਾਂ ਨੇ, ਮੇਰੀਆਂ ਭੈਣਾਂ ਨੇ ਔਰ ਮੇਰੇ ਪਰਿਵਾਰ ਦੇ ਜੀਅ ਨੇ, ਜਿਨ੍ਹਾਂ ਦੇ ਨਾਲ ਮੈਂ ਅੱਜ ਵੀ ਲੋਹੜੀ ਦੀ ਖੁਸ਼ੀ ਸਾਂਝੀ ਕਰ ਰਿਹਾ, ਆਪਣੀ ਮਾਤਾ ਜੀ ਦੇ ਨਾਲ, ਆਪਣੇ ਸਾਰੇ ਪਰਿਵਾਰ ਦੇ ਨਾਲ, ਜਿੰਨੇ ਵੀ ਮੇਰੇ ਪਿੰਡ ਵਾਸੀ ਨੇ ਔਰ ਅਲੀਵਾਲ ਦੇ ਵਾਸੀ ਨੇ। ਅੱਜ ਮੈਂ ਬੜੇ ਹੀ ਦਿਲੋਂ ਜੋ ਜਿਨ੍ਹਾਂ ਪਰਿਵਾਰਾਂ ਦਾ ਮੈਂ ਦਿਲੋਂ ਸਤਿਕਾਰ ਕਰਦਾ, ਪਿਆਰ ਕਰਦਾ, ਕਿਉਂਕਿ ਇਸ ਪਿੰਡ ਦੇ ਵਿੱਚ ਮੈਂ ਵੱਡਾ ਹੋਇਆ। ਇਸ ਪਿੰਡ ਦੇ ਵਿੱਚ ਬਹੁਤ ਪਰਿਵਾਰ ਇੱਦਾਂ ਦੇ ਨੇ, ਮਾਤਾਵਾਂ ਇੱਦਾਂ ਦੀਆਂ ਨੇ ਜਿਨ੍ਹਾਂ ਨੇ ਮੈਨੂੰ ਉਂਗਲ ਫੜ ਕੇ ਚੱਲਣਾ ਸਿਖਾਇਆ, ਜਿਨ੍ਹਾਂ ਨੇ ਮੇਰੀ ਪਿੱਠ ਦੇ ਉੱਤੇ ਹੱਥ ਰੱਖਿਆ ਜਦੋਂ ਮੈਂ ਰਾਜਨੀਤੀ ਦੇ ਵਿੱਚ ਨਵਾਂ ਨਵਾਂ ਤੁਰਿਆ ਸੀ। ਇੱਥੋਂ ਤੱਕ ਕਿ ਜਿਹੜੀਆਂ ਮੇਰੀਆਂ ਮਾਤਾਵਾਂ ਇੱਕ ਦਿਹਾੜੀ ਦਾ ਕੰਮ ਕਰਦੀਆਂ ਸੀ ਅਤੇ ਮੈਨੂੰ ਦਿਹਾੜੀ ਦੇ ਕੰਮ ਦੇ ਵਿੱਚੋਂ ਵੀ ਆ ਕੇ ਕੁਛ ਨਾ ਕੁਛ ਯੋਗਦਾਨ ਦੇ ਕੇ ਜਾਂਦੀਆਂ ਸੀ ਵੀ ਅਸੀਂ ਤੇਰੇ ਨਾਲ ਹੈ। ਉਹਨਾਂ ਦਾ ਮੈਂ ਹਮੇਸ਼ਾ ਜਿੰਨਾ ਚਿਰ ਵੀ ਮੇਰੀ ਉਮਰ ਹੈ ਹਮੇਸ਼ਾ ਰਿਣੀ ਰਹੂੰਗਾ ਔਰ ਉਹਨਾਂ ਦਾ ਮੈਂ ਸਤਿਕਾਰ ਕਰਦਾ ਰਹੂੰਗਾ। ਔਰ ਜਿੰਨੇ ਵੀ ਸਾਡੇ ਹਲਕਾ ਵਾਸੀ ਨੇ, ਉਹਨਾਂ ਨੂੰ ਵੀ ਮੈਂ ਆਪਣੇ ਵੱਲੋਂ ਬੇਨਤੀ ਕਰਦਾ ਵੀ ਧੀਆਂ ਨੂੰ ਇਸ ਤਿਉਹਾਰ ਦੇ, ਅੱਜ ਦੇ ਤਿਉਹਾਰ ਦੇ ਦਿਨ ਦੇ ਅਸੀਂ ਨਿਰਣੇ ਕਰੀਏ ਵੀ ਧੀਆਂ ਨੂੰ ਵੱਧ ਤੋਂ ਵੱਧ ਸਤਿਕਾਰ ਦਿੱਤਾ ਜਾਵੇ। ਔਰ ਜਿੰਨੇ ਵੀ ਸਾਡੇ ਪਿੰਡਾਂ ਦੇ ਵਿੱਚ ਸਰਪੰਚ ਸਾਹਿਬਾਨ ਨੇ, ਉਹਨਾਂ ਸਰਪੰਚਾਂ ਨੂੰ ਵੀ ਮੈਂ ਆਪਣੇ ਵੱਲੋਂ ਵਧਾਈ ਦਿੰਦਾ, ਨਾਲ ਨਾਲ ਬੇਨਤੀ ਕਰਦਾ ਵੀ ਪਿੰਡਾਂ ਦੇ ਵਿੱਚ ਵੀ ਹਰ ਇੱਕ ਖੁਸ਼ੀ ਨੂੰ ਹਰ ਇੱਕ ਖੁਸ਼ੀ ਨੂੰ ਰਲ ਮਿਲ ਕੇ ਸਾਂਝੀ ਕਰਿਆ ਕਰੋ। ਔਰ ਦੁੱਖ ਦੀ ਘੜੀ ਦੇ ਵਿੱਚ ਜਦੋਂ ਵੀ ਕਿਸੇ ਦੇ ਕੋਈ ਭੀੜ ਪੈਂਦੀ, ਦੁੱਖ ਦੀ ਘੜੀ ਦੇ ਵਿੱਚ ਚਟਾਨ ਬਣ ਕੇ ਨਾਲ ਖੜਿਆ ਕਰੋ। ਲਾਸਟ ਦੇ ਵਿੱਚ ਮੈਂ ਦੁਬਾਰਾ ਪੂਰੇ ਪਿੰਡ ਵਾਸੀਆਂ ਨੂੰ, ਹਲਕਾ ਵਾਸੀਆਂ ਨੂੰ ਔਰ ਦੇਸਾਂ ਵਿਦੇਸਾਂ ਵਿੱਚ ਵੱਸਦੇ ਸਾਰੇ ਹੀ ਪੰਜਾਬੀਆਂ ਨੂੰ ਲੋਹੜੀ ਅਤੇ ਮਾਘੀ ਦੇ ਪਵਿੱਤਰ ਤਿਉਹਾਰ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ।
ਰੁਪਿੰਦਰ ਕੌਰ, ਕੋਟਲਾ ਬਾਮਾ।
ਪਿੰਡ? ਅੱਜ ਤੁਸੀਂ ਬਲਬੀਰ ਸਿੰਘ ਪੰਨੂ ਦੇ ਗ੍ਰਹਿ ਉਹਨਾਂ ਦੇ ਘਰ ਵਿੱਚ ਆਏ ਜੇ ਤੇ ਲੋਹੜੀ ਦੇ ਤਿਉਹਾਰ ਤੇ ਉਹਨਾਂ ਕੋਈ ਤੁਹਾਨੂੰ ਰਸਦ ਦਿੱਤੀ ਆ, ਕੀ ਕਹਿਣਾ ਤੁਹਾਡਾ?
ਹਾਂਜੀ। ਹਾਂਜੀ ਹਾਂਜੀ ਸਾਨੂੰ ਬਹੁਤ ਵਧੀਆ ਲੱਗਾ ਜੋ ਸਾਨੂੰ ਬੁਲਾ ਕੇ ਸਾਨੂੰ ਇੰਨਾ ਮਾਣ ਬਖਸ਼ਿਆ ਅਤੇ ਪਹਿਲੇ ਜਿਹੜੀ ਸਰਕਾਰ ਜਾਂ ਕੋਈ ਵੀ ਇਹ ਇਸ ਤਰ੍ਹਾਂ ਸਾਡੇ ਨਾਲ ਨਹੀਂ ਸੈਲੀਬ੍ਰੇਟ ਕਰਦੀ ਸੀ, ਸਾਨੂੰ ਬੁਲਾ ਕੇ।
ਪਿੰਡ?
ਕੋਟਲਾ ਬਾਮਾ।
ਅੱਜ ਤੁਸੀਂ ਬਲਬੀਰ ਸਿੰਘ ਪੰਨੂ ਦੇ ਗ੍ਰਹਿ ਵਿੱਚ ਆਏ ਜੀ, ਕੀ ਤੁਹਾਨੂੰ ਦਿੱਤਾ ਗਿਆ?
ਹਾਂਜੀ। ਸਰ, ਸਾਨੂੰ ਇੱਥੇ ਆ ਕੇ ਪਹਿਲਾਂ ਤਾਂ ਬਹੁਤ ਮਾਣ ਸਤਿਕਾਰ ਮਿਲਿਆ ਅਤੇ ਫਿਰ ਬਾਅਦ ਵਿੱਚ ਇਹਨਾਂ ਨੇ ਲੋਹੜੀ ਦਾ ਸੈਲੀਬ੍ਰੇਟ ਕੀਤਾ, ਜਨਾਨੀਆਂ ਨੂੰ ਸੂਟ ਦਿੱਤੇ ਨੇ, ਮੂੰਗਫਲੀ ਦਿੱਤੀ ਆ, ਬਹੁਤ ਹੀ ਵਧੀਆ ਪਾਰਟੀਸਪੇਟ ਕੀਤਾ ਵਾ। ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ। ਅੱਜ ਤੱਕ ਕਿਸੇ ਨੇ ਇੱਦਾਂ ਨਹੀਂ ਕੀਤਾ, ਪਹਿਲੀ ਵਾਰ ਇਹ ਹੋ ਰਿਹਾ ਏ।
ਭਾਜੀ ਹੁਣੀ ਬਹੁਤ ਚੰਗੇ ਨੇ, ਸਾਡੇ ਪਿੰਡ ਵਿੱਚ ਬਹੁਤ ਮਦਦ ਕਰਦੇ ਨੇ ਗਰੀਬਾਂ ਦੀ, ਬਹੁਤ ਸੁਣਦੇ ਨੇ। ਕੋਈ ਵੀ ਕੋਈ ਬਿਮਾਰ ਹੋਏ, ਕੋਈ ਵੀ ਗੱਲਬਾਤ ਹੋਣ, ਸਾਡੀ ਉਸੇ ਵੇਲੇ ਸਾਨੂੰ ਖੜਦੇ ਨੇ, ਸਾਡੇ ਗਰੀਬਾਂ ਦੀ ਸੁਣਦੇ ਨੇ।
ਅੱਜ ਲੋਹੜੀ ਦੇ ਤਿਉਹਾਰ ਤੇ ਉਹਨਾਂ ਤੁਹਾਨੂੰ ਕੀ ਦਿੱਤਾ ਵਾ?
ਹਾਂਜੀ, ਸੂਟ ਦਿੱਤੇ ਨੇ, ਲੋਹੜੀ ਦਿੱਤੀ ਆ, ਡੋਡੀਆਂ ਦਿੱਤੀਆਂ ਨੇ, ਬਹੁਤ ਸੋਹਣਾ ਚੰਗਾ ਲੱਗਾ ਨੇ ਸਾਨੂੰ।
ਪਹਿਲਾਂ ਕਦੀ ਕਿਸੇ ਲੀਡਰ ਨੇ ਦਿੱਤੀਆਂ ਅੱਗੇ?
ਨਹੀਂ ਨਹੀਂ, ਕਿਸੇ ਨੇ ਨਹੀਂ। ਸਾਨੂੰ ਬਹੁਤ ਮਤਲਬ ਵੀ ਹੈਲਪ ਕੀਤੀ ਇਹਨਾਂ ਨੇ। ਸਾਡੇ ਦੁੱਖ ਸੁੱਖ ਵੇਲੇ ਵੀ ਸਾਨੂੰ ਕਹਿੰਦੇ ਨੇ ਵੀ ਸਾਡੇ ਕੋਲ ਆਓ, ਕੋਈ ਵੀ ਮਦਦ ਆ ਤੁਸੀਂ ਲਓ। ਹਾਂਜੀ।
ਲੀਡਰ ਅਜੇ ਤੱਕ ਅਸੀਂ ਵੇਖਿਆ ਨਹੀਂ, ਲੀਡਰ ਹੈ ਤੇ ਬੜੇ ਸੀ ਪਰ ਲਾਰੇ ਲੱਪੇ ਲਾਉਂਦੇ ਸੀ ਤੇ ਕਿਸੇ ਨੇ ਝੋਲੀਆਂ ਨਹੀਂ ਭਰੀਆਂ। ਆਵੇ ਆਦਰ ਮਾਣ ਕੀਤਾ ਵਾ, ਲੋਹੜੀ ਦਾ ਤਿਉਹਾਰ ਮਨਾਇਆ ਤੇ ਸਾਡੀਆਂ ਨੇ ਝੋਲੀਆਂ ਭਰ ਦਿੱਤੀਆਂ, ਤੋਹਫੇ ਦਿੱਤੇ ਆ ਬਹੁਤ ਸੋਹਣੇ। ਇਹੋ ਜਿਹੇ ਪੁੱਤ ਘਰ ਘਰ ਜੰਮਦੇ ਆ, ਹਨਾ, ਇਹਦੇ ਵਰਗਾ ਨਹੀਂ ਜੰਮਿਆ ਕੋਈ ਅਜੇ।
ਭਾਜੀ ਪੰਨੂ ਵਰਗੇ ਘਰ ਘਰ ਜੰਮਣ, ਕਿਉਂਕਿ ਕਈ ਲੀਡਰ ਆਏ ਨੇ ਤੇ ਕਈ ਗਏ ਨਹੀਂਗੇ, ਪਰ ਇਹੋ ਜਿਹੇ ਭਾਜੀ ਪੰਨੂ ਵਰਗੇ ਲੀਡਰ ਵਰਗਾ ਕੋਈ ਨਹੀਂ ਵੇਖਿਆ, ਕਿਉਂਕਿ ਉਹ ਆਏ ਸਾਲ ਸਾਨੂੰ ਘਰ ਸੱਦ ਕੇ ਲੋਹੜੀ ਵੰਡਦੇ ਨੇ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਹੋ ਜਿਹੇ ਲੀਡਰ ਹਰ ਘਰ ਘਰ ਜੰਮਣ।
ਉੱਦਾਂ ਵੀ ਜਦੋਂ ਕੋਈ ਲੋੜ ਹੁੰਦੀ ਤੁਸੀਂ ਆਉਂਦੇ ਤਾਂ ਤੁਹਾਡੀ ਗੱਲਬਾਤ ਹੁੰਦੀ?
ਹਾਂਜੀ, ਜਦੋਂ ਅਸੀਂ ਉਸ ਤਰ੍ਹਾਂ ਵੀ ਆਉਂਦੇ ਹਾਂ ਤੇ ਸਾਡੇ ਸਾਰਿਆਂ ਦੀ ਗੱਲਬਾਤ ਬੜੇ ਪਿਆਰ ਦੇ ਨਾਲ ਸੁਣ ਕੇ ਹਰ ਇੱਕ ਦੀ ਮਦਦ ਕਰਦੇ ਆ। ਜੇ ਕੋਈ ਬਿਮਾਰ ਹੁੰਦਾ ਵਾ ਤੇ ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਪੈਸੇ ਦੇ ਕੇ ਉਹਨਾਂ ਦਾ ਇਲਾਜ ਵੀ ਕਰਵਾਉਂਦੇ ਆ। ਹਾਂਜੀ।